ਅਸੀਂ ਪਹਿਲਾਂ ਦੋ ਵਾਰੀ ਪੁਲਿਸ ਆ ਕੇ ਉਰੋਂ ਮੁੜ ਗਈ ਵੀਰੇ, ਠੀਕ ਆ? ਗੜੀ ਵਾਲੀ ਨਹਿਰ ਤੇ ਕਾਂਡ ਹੋਇਆ ਵਾ, ਦੋ ਵਾਰੀ ਆ ਕੇ ਪੁਲਿਸ ਮੁੜ ਗਈ ਵੀਰੇ, ਕੋਈ ਐਕਸ਼ਨ ਨਹੀਂ ਲਿੱਤਾ ਹੈਗਾ। ਹਾਂ ਵੀਰੇ, ਦੋ ਵਾਰੀ ਆ ਕੇ ਪੁਲਿਸ ਮੁੜ ਗਈ। ਇਹਨੇ ਚੈਨ ਲਾਈ ਆ ਵੀਰੇ ਸਰਦਾਰ ਬੰਦੇ ਦੀ ਇਹਨੇ।
ਮਾਛੀਵਾੜਾ ਦੇ ਨੇੜਲੇ ਪਿੰਡ ਗੜੀ ਤਰਖਾਣਾ ਵਿਖੇ ਇੱਕ ਪ੍ਰਵਾਸੀ ਵਿਅਕਤੀ ਦੇ ਵੱਲੋਂ ਸ਼ਰਾਬ ਦੇ ਨਸ਼ੇ ਵਿੱਚ ਲੁੱਟ-ਖੋਹ ਦੀ ਵਾ*ਰ.ਦਾਤ ਨੂੰ ਅੰਜਾਮ ਦੇ ਦਿੱਤਾ ਗਿਆ, ਜਿਸ ਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਮਾਛੀਵਾੜਾ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਆਰੋਪੀ ਦੀ ਪਹਿਚਾਣ ਸਨੀ ਵਾਸੀ ਗੜੀ ਤਰਖਾਣਾ ਵਜੋਂ ਹੋ ਗਈ ਹੈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹਾਕਮ ਨੇ ਦੱਸਿਆ ਕਿ ਉਹ ਗੜੀ ਤਰਖਾਣ ਵਿਖੇ ਨਰਸਰੀ ਦੇ ਵਿੱਚ ਨੌਕਰੀ ਕਰਦਾ ਹੈ ਅਤੇ ਜਦੋਂ ਸਵੇਰੇ ਨੌ ਵਜੇ ਡਿਊਟੀ ਤੇ ਉਹ ਆਇਆ ਤਾਂ ਉੱਥੇ ਇੱਕ ਪ੍ਰਵਾਸੀ ਵਿਅਕਤੀ, ਜਿਸਨੇ ਕਿ ਕਾਫੀ ਸ਼ਰਾਬ ਪੀਤੀ ਹੋਈ ਸੀ, ਉਸਨੇ ਆ ਕੇ ਮੇਰੇ ਨਾਲ ਪਹਿਲਾਂ ਹੱਥੋਂ-ਪਾਈ ਕੀਤੀ। ਉਸਨੇ ਕਿਹਾ ਕਿ ਉਕਤ ਪ੍ਰਵਾਸੀ ਵਿਅਕਤੀ ਮੇਰੇ ਧੱਕੇ ਨਾਲ ਕਿਸੇ ਹੋਰ ਤੋਂ ਪੈਸੇ ਦਿਵਾਉਣ ਦੀ ਮੰਗ ਕਰਨ ਲੱਗ ਪਿਆ, ਜਿਸ ਕਾਰਨ ਉਸਨੇ ਮੇਰੇ ਨਾਲ ਬਦਸਲੂਕੀ ਵੀ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਕਿਹਾ, ਇਸ ਘਟਨਾ ਸੰਬੰਧੀ ਮੇਰੇ ਵੱਲੋਂ ਮਾਛੀਵਾੜਾ ਥਾਣੇ ਵਿਖੇ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਉੱਥੇ ਡੀਐਸਪੀ ਸਮਰਾਲਾ ਨੇ ਦੱਸਿਆ ਕਿ ਪੁਲਿਸ ਦੇ ਕੋਲ ਹਾਕਮ ਸਿੰਘ ਨਾਲ ਸ਼ਰਾਬੀ ਵਿਅਕਤੀ ਵੱਲੋਂ ਕੀਤੀ ਗਈ ਹੱਥੋਂ-ਪਾਈ ਦੀ ਸ਼ਿਕਾਇਤ ਆਈ ਹੈ। ਪੁਲਿਸ ਜਦੋਂ ਉਕਤ ਪ੍ਰਵਾਸੀ ਮਜ਼ਦੂਰ ਸਨੀ ਨੂੰ ਕਾਬੂ ਕਰਨ ਗਈ ਤਾਂ ਉਸਨੇ ਨਹਿਰ ਵਿੱਚ ਛਲਾਂਗ ਲਗਾ ਦਿੱਤੀ। ਪੁਲਿਸ ਵੱਲੋਂ ਅਤੇ ਮੌਜੂਦ ਲੋਕਾਂ ਦੀ ਮਦਦ ਨਾਲ ਪ੍ਰਵਾਸੀ ਵਿਅਕਤੀ ਨੂੰ ਬਾਹਰ ਕੱਢ ਲਿਆ ਗਿਆ ਅਤੇ ਉਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।
ਕੀ ਨਾਮ ਹੈ ਜੀ?
ਹਾਕਮ ਸਿੰਘ ਆ ਜੀ,
ਕੀ ਨਾਮ, ਕਿਹੜਾ ਪਿੰਡ?
ਪਿੰਡ?
ਸਹਿਜੋ ਮਾਜਰਾ।
ਤੇ ਕੀ ਹੈਗਾ ਮਾਮਲਾ ਜਿਹੜਾ ਅੱਜ ਜਿਹੜਾ ਉਹ?
ਮੈਂ ਆਪਣੀ ਸਰਕਾਰੀ ਨੌਕਰੀ ਡਿਊਟੀ ਕਰਦਾ ਇੱਥੇ ਜੰਗਲਾਤ 'ਚ। ਮੈਂ ਜਦ ਸਵੇਰੇ ਅੱਠ ਵਜੇ ਕ- ਕੰਮ 'ਤੇ ਆਇਆ, ਸਵਾ ਕੁ ਨੌ ਵਜੇ ਸ਼ਰਾਬੀ ਬੰਦਾ ਭਈਆ ਮੇਰੇ ਮੱਲੋ ਮੱਲੀ ਗਲ ਨੂੰ ਪੈ ਗਿਆ। ਮੇਰੀ ਪੱਗ ਲਾਹੀ, ਪੱਗ ਵੀ ਕਸੂਤੀ ਲਾਈ, ਗਲ ਨੂੰ ਪੈ ਗਿਆ, ਥੱਪੜ ਵੀ ਮਾਰੇ ਤੇ ਇੰਨੇ ਮੇਰੇ ਨਾਲ ਦੇ ਸਾਥੀ ਦੇ ਉਹਨੇ ਮੈਨੂੰ ਛੁਡਾਇਆ। ਮੇਰੇ ਤਾਂ ਅਟੈਕ ਦਾ ਬਿਮਾਰੀ ਹੈ, ਮੈਂ ਨਹੀਂ ਸਕਦਾ।
ਨਹੀਂ, ਉਹ ਕਹਿੰਦਾ ਕੀ ਸੀ ਤੁਹਾਨੂੰ? ਕਿਉਂ ਉਹਨੇ ਆ ਕੇ ਜਿਹੜਾ ਪਿਆ, ਕੋਈ ਮੰਗ ਕਰਦਾ ਸੀ ਤੁਹਾਤੋਂ?
ਉਹ ਕਿਸ ਤੋਂ ਪੈਸੇ ਮੰਗਣੇ ਤੇ ਉਹਨੇ ਮੈਨੂੰ ਕਹਿੰਦਾ ਭੈਣ ਚੋਦਾ ਇਹਨੂੰ ਛੁਡਾ, ਕਹਿੰਦਾ ਨੌਕਰੀ ਤੋਂ ਕੱਢ। ਮੈਂ ਕਿਹਾ ਮੈਂ ਕਿ ਨੌਕਰੀ ਤੋਂ ਕੱਢਣਾ, ਅਸੀਂ ਕੌਣ ਹੁੰਦੇ ਹਾਂ ਨੌਕਰੀ ਤੋਂ ਕੱਢਣ ਵਾਲੇ? ਇੰਨੇ ਗਲ ਮੇਰੇ ਪੈ ਗਿਆ ਉਹ।
ਉਦੋਂ ਬਾਅਦ ਦੇ ਵਿੱਚ ਫਿਰ
ਬਾਅਦ ਚ ਇਹ ਪਬਲਿਕ ਆ ਗਈ, ਬਾਅਦ 'ਚ ਪਬਲਿਕ ਆ ਗਈ, ਉਹਨਾਂ ਫੜਿਆ।
ਪਬਲਿਕ ਆ ਗਈ, ਉਹਨਾਂ ਨੇ ਫੜਿਆ। ਇਹਦੇ ਸਾਹਮਣੇ ਤੁਸੀਂ ਥਾਣੇ ਇਤਲਾਹ ਦਿੱਤੀ?
ਥਾਣੇ ਇਤਲਾਹ ਦਿੱਤੀ। ਮੈਂ ਆਪਣੇ ਇੰਚਾਰਜ ਨੂੰ ਦੱਸਿਆ, ਮੈਂ ਕਿਹਾ ਐਂ ਕਰਕੇ ਆਹ ਗੱਲ ਹੋ ਗਈ। ਇੰਚਾਰਜ ਨੇ ਜਦੋਂ ਥਾਣੇ ਤੇ ਟੈਲੀਫੋਨ ਕੀਤਾ ਵੀ ਉੱਥੇ ਸਾਡੇ ਬੰਦੇ ਨਾਲ ਆਹ ਕੰਮ ਕੀਤਾ ਫਲਾਣੇ ਬੰਦੇ ਨੇ। ਇੰਨੇ ਭੱਜ ਲਿਆ ਫਿਰ ਉੱਥੋਂ ਪਾਈ ਹੋ ਕੇ। ਇੱਕ ਬੰਦੇ ਦੀ ਚੈਨ ਖੋਹ ਲਈ ਹੈ, ਗਲ ਨੂੰ ਹੱਥ ਪਾਇਆ ਮੇਰੇ ਮੇਰੇ ਬਟੂਏ ਨੂੰ ਹੱਥ ਪਾਇਆ, ਪੈਸੇ ਨਿਕਲ ਗਏ, ਬਟੂਆ ਦਾ ਤਾਂ ਪੈਸੇ ਖਾਲੀ ਨਿਕਲ ਗਏ।
ਪਹਿਲਾਂ ਦੇਖਿਆ ਕਿਤੇ ਬੰਦਾ ਉਹ?
ਉੱਥੇ ਹੀ ਰਹਿੰਦਾ ਸੀ ਨਰਸਰੀ 'ਚ, ਨਰਸਰੀ ਦੇ ਕੋਲ ਹੀ ਰਹਿੰਦਾ।
ਤੇ ਹੁਣ ਪੁਲਿਸ ਵੱਲੋਂ ਕਾਰਵਾਈ ਕਰਤੀ?
ਇੱਧਰੋਂ ਸਾਤੋਂ ਸਾਈਨ ਕਰਾ ਲਏ, ਪਰਚਾ ਦੇ ਦਿੱਤਾ ਉਹਦੇ ਪਰ। ਮੈਨੂੰ ਪਤਾ ਇਹ ਨਹੀਂ ਪਤਾ ਕਾਹਦਾ ਦਿੱਤਾ ਕਾਹਦਾ ਨਹੀਂ ਦਿੱਤਾ।
ਠੀਕ ਹੈ, ਠੀਕ ਹੈ ਜੀ।
ਬਸ।
ਹਾਂਜੀ ਜੀ ਸਰ।
ਇਹ ਨਾ ਜੀ ਅੱਜ ਇੱਕ ਮਾਛੀਵਾੜਾ ਸਾਹਿਬ ਦੇ ਵਿੱਚ ਹਾਕਮ ਸਿੰਘ ਸਨ of Jagat Singh Sahjo ਮਾਜਰੇ ਦਾ ਰਹਿਣ ਵਾਲਾ ਹੈ, ਜਿਹੜੇ ਉੱਥੇ ਗੜੀ ਤਰਖਾਣਾ ਨਰਸਰੀ 'ਚ ਕੰਮ ਕਰਦੇ ਸੀ। ਇਹਨਾਂ ਵੱਲੋਂ ਕੰਪਲੇਂਟ ਆਈ ਸੀ, ਜਿਹੜੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਵੀ ਕੁੱਟਮਾਰ ਜਿਹਦੀ ਕੀਤੀ ਹੈ।
ਸੰਨੀ ਸਨ of Manoj ਸੀ, ਗੜੀ ਤਰਖਾਣਾ ਦਾ, ਸਤਾਈ ਸਾਲ ਦੀ ਉਮਰ ਹੈ। ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਹੋਣ ਕਰਕੇ ਉਹਨਾਂ ਦੀ ਲੇਡੀਜ਼ ਦੇ ਬੰਦਿਆਂ ਨਾਲ ਉੱਥੇ ਜਿਹੜਾ ਲੜਾਈ ਝਗੜਾ ਕਰਨ ਲੱਗ ਗਿਆ। ਲੜਾਈ ਝਗੜੇ ਦੇ ਦੌਰਾਨ ਹੀ ਜਿਹੜੀ ਆ ਅ, ਉਹਨਾਂ ਦੇ ਗਲ ਨੂੰ ਗੁਲ ਨੂੰ ਵੀ ਹੱਥ ਪਾਇਆ ਇਹਨਾਂ। ਉਹ ਤੋਂ ਬਾਅਦ ਫਿਰ ਨਹਿਰ ਦੇ ਵਿੱਚ ਤੈਰਨਾ ਜਾਣਦਾ ਹੀ ਛਾਲ ਮਾਰਤੀ ਭੱਜਣ ਲਈ, ਪਰ ਮੌਕੇ ਤੋਂ ਲੋਕਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹਨੂੰ ਫੜ ਲਿਆ ਗਿਆ। ਇਹਦੇ ਖਿਲਾਫ ਇਹਦਾ ਜਿਹੜਾ ਸ਼ਰਾਬ ਦਾ ਡਾਕਟਰੀ ਮੁਆਇਨਾ ਕਰਾ ਕੇ ਰੈਲੇਵੈਂਟ ਸੈਕਸ਼ਨ ਦੇ ਤਹਿਤ ਇਹਨੂੰ ਬੁੱਕ ਕੀਤਾ ਜਾਊਗਾ।
ਸਰ, ਗੱਲ ਕਰੀਏ ਪਹਿਲਾਂ ਵੀ ਕ੍ਰਿਮੀਨਲ, ਜਿਵੇਂ ਕਹਿ ਰਹੇ ਨੇ ਲੋਕ ਵੀ ਪਹਿਲਾਂ ਵੀ ਇਹਨੇ ਵਾਰਦਾਤਾਂ ਨੂੰ ਵੀ
ਨਹੀਂ, ਹਜੇ ਇਹਦੇ ਕੁੱਟਮਾਰੀ ਦੀ ਜ਼ਿਆਦਾ ਹੋਈ ਵੀ, ਪਹਿਲਾਂ ਇਹਨੂੰ ਹਸਪੀਟਲ ਭੇਜਾਂਗੇ, ਉਹ ਤੋਂ ਬਾਅਦ ਫਿਰ ਉਹ ਵੀ ਦੇਖ।